ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ 15 ਮਾਰਚ ਲੁਧਿਆਣਾ ਟਰੈਫਿਕ ਪੁਲਿਸ ਨੇ ਅੱਜ ਜਿਹੜੇ ਸ਼ਹਿਰ ਚੱਲਣ ਵਾਲੇ ਈ ਰਿਕਸ਼ਾ ਹੋਣ ਚਾਹੇ ਆਟੋ ਹੋਣ, ਉਹਨਾਂ ਨੂੰ ਜਿਹੜੀ ਇੱਕ ਡਰੈਸ ਕੋਡ ਦਾ ਵੀ ਇੱਕ ਜਿਹੜੀ ਅੱਜ ਤੋਂ ਕਹਿ ਤਾ ਵੀ ਆਪਣੀ ਵਰਦੀਆਂ ਪਾਣੋ। ਇਸ ਦੇ ਨਾਲ ਹੀ ਜਿੰਨੇ ਵੀ ਆਟੋ ਡਰਾਈਵਰ ਭਰਾ ਹੈਗੇ, ਉਹਨਾਂ ਨੂੰ ਆਪਣੇ ਆਟੋ ਅੱਗੇ ਔਰ ਪਿੱਛੇ ਨੰਬਰ ਪਲੇਟ ਨਾਲ ਨੇਮ ਪਲੇਟ, ਯਾਨੀ ਕਿ ਉਹਨਾਂ ਡਰੈਸ ਪ੍ਰੋਪਰ ਮੋਬਾਈਲ ਨੰਬਰ ਹੋਣਾ ਚਾਹੀਦਾ। ਤਾਂ ਕਿਤੇ ਨਾ ਕਿਤੇ ਦੱਸ ਦਈਏ ਕਿ ਟਰੈਫਿਕ ਪੁਲਿਸ ਲੁਧਿਆਣਾ ਸ਼ਹਿਰ ਦੇ ਵਿੱਚ ਇੱਕ ਟ੍ਰੈਫਿਕ ਸਮੱਸਿਆ ਨੂੰ ਦੂਰ ਕਰਨ ਵਾਸਤੇ ਹੁਣ ਨਵਾਂ ਇਨੀਸ਼ੀਏਟਿਵ ਲਿੱਤਾ ਗਿਆ। ਇਸ ਦੇ ਨਾਲ ਹੀ ਉਹ ਸ਼ਰਾਰਤੀ ਅਨਸਰ ਜਿਹੜੇ ਆਟੋ ਦੀ ਆੜ ਦੇ ਵਿੱਚ ਆਮ ਲੋਕਾਂ ਨਾਲ ਜਿਹੜਾ ਲੁੱਟ ਖੋਹ ਕਰਦੇ ਸੀ, ਉੱਤੇ ਵੀ ਨਕੇਲ ਕੱਸਣ ਦੀ ਤਿਆਰੀਆਂ 'ਚ ਹੁਣ ਜੁਟ ਗਈ ਹੈ। ਤਾਂ ਇਸ ਦਾ ਅਸਰ ਦੇਖਣ ਨੂੰ ਮਿਲਿਆ ਲੁਧਿਆਣਾ ਸ਼ਹਿਰ ਦੇ ਵਿੱਚ, ਜਿੱਥੇ ਜਿਹੜੇ ਆਟੋ ਵਾਲਿਆਂ ਨੇ ਆਪਣੀ ਕਿ ਵਰਦੀਆਂ ਪਾਉਣੀ ਸ਼ੁਰੂ ਕਰਤੀ, ਉਸ ਦੇ ਨਾਲ ਹੀ ਆਪਣੇ ਆਟੋ ਦੇ ਅੱਗੇ ਔਰ ਪਿੱਛੇ ਬਕਾਇਦਾ ਨੇਮ ਪਲੇਟ, ਨੰਬਰ ਪਲੇਟ ਲਗਾਉਣੀ ਸ਼ੁਰੂ ਕਰਤੀ। ਤੇ ਕਿਤੇ ਨਾ ਕਿਤੇ ਜਿਹੜੇ ਜੈਨੂਅਨ ਜਿਹੜੇ ਆਟੋ ਕੰਮ ਕਰਨ ਵਾਲੇ ਮਿਹਨਤਕਸ਼ ਭਰਾ ਹੈਗੇ ਆ, ਉਹ ਆਟੋ ਦੀ ਵਰਦੀਆਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਤੇ ਸਾਰੇ ਆਟੋ ਵਾਲਿਆਂ ਨੇ ਆਪਣੀਆਂ ਵਰਦੀਆਂ ਦੇ ਨਾਲ ਨਾਲ ਜਿਹੜੇ ਅੱਜ ਤੋਂ ਹੀ ਆਪਣਾ ਕੰਮ ਸ਼ੁਰੂ ਕਰਤਾ, ਕਿਉਂਕਿ ਇਹ ਨਹੀਂ ਚਾਹੁੰਦੇ ਵੀ ਇਹ ਵੀ ਆਪਣਾ ਪਰਿਵਾਰ ਪਾਲਦੇ ਆ, ਤਾਂ ਕਿ ਜਿਹੜੇ ਦੂਸਰੇ ਸ਼ਰਾਰਤੀ ਅਨਸਰ ਜਾਂ ਆਟੋ ਦੀ ਆੜ ਦੇ ਵਿੱਚ ਲੋਕਾਂ ਨਾਲ ਲੁੱਟ ਖੋਹ ਕਰਦੇ ਸੀ, ਉੱਤੇ ਵੀ ਨਕੇਲ ਕੱਸੀ ਹੋਈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਸ਼ਹਿਰ ਦੀ ਟ੍ਰੈਫਿਕ ਵਿਵਸਥਾ ਨੂੰ ਸੁਚਾਰੂ ਰੱਖਣ ਵਾਸਤੇ ਇਹ ਵੀ ਆਪਣਾ ਯੋਗਦਾਨ ਪਾਉਂਦੇ ਆ। ਕਿਸ ਤਰ੍ਹਾਂ ਵਰਦੀਆਂ ਪਾਉਣੀ ਸ਼ੁਰੂ ਕਰਤੀਆਂ?
ਹਾਂਜੀ ਸਰ ਜੀ।
ਚੰਗਾ ਲੱਗਦਾ ਹੈ ਹੁਣ ਵਰਦੀਆਂ ਪਾਉਣੀ?
ਹਾਂਜੀ ਹਾਂਜੀ।
ਕੀ ਲੱਗਦਾ ਵੀ ਵਰਦੀ ਪਾਉਣ ਨਾਲ, ਅੱਗੇ ਪਿੱਛੇ ਨੰਬਰ ਲਿਖਾਉਣ ਨਾਲ ਤੁਹਾਨੂੰ ਫਾਇਦਾ ਹੋਊਗਾ ਇਸ ਚੀਜ਼ ਦਾ?
हाँ जी, होना तो फायदा तो होना ही चाहिए कि जो कंप्लेनें आ रही हैं वो नहीं आएंगी।
ਕੀ ਫਾਇਦਾ ਹੋਊਗਾ?
जो बंदे बदनाम हैं, कुछ बंदे जो कर रहे हैं बदनाम सारे हो रहे हैं।
ਤੁਹਾਡੀ ਪਛਾਣ ਹੋ ਗਈ ਹੈ।
ਹਾਂਜੀ।
ਇਹ ਟਰੈਫਿਕ ਪੁਲਿਸ ਲੁਧਿਆਣਾ ਦਾ ਸਹੀ ਕਦਮ ਹੈਗਾ, ਵਧੀਆ?
ਹਾਂਜੀ ਹਾਂਜੀ।
ਫਾਇਦਾ ਹੋਊਗਾ ਇਹਨਾਂ ਨੂੰ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਡਰਾਈਵਰ ਜਿਹੜੇ ਲੋਕ ਸਵਾਰੀਆਂ ਲੈ ਕੇ ਆਉਂਦੇ ਆ, ਵਗੈਰਾ ਵਰਦੀ ਪਾ ਕੇ ਬੈਠੇ ਆ।
ਹੋਣਾ ਚਾਹੀਦਾ ਸਰ।
ਤੇ ਕਿਤੇ ਨਾ ਕਿਤੇ ਇੱਕ ਤਾਂ ਜੈਨੂਅਨ ਜਿਹੜੇ ਡਰਾਈਵਰ ਹੁੰਦੇ ਆ, ਆਪਣੇ ਪਰਿਵਾਰ ਪਾਲਦੇ, ਉਹਦੀ ਪਹਿਚਾਣ ਹੋ ਗਈ, ਨਾਲ ਹੀ ਨੰਬਰ ਪਲੇਟ ਔਰ ਨੇਮ ਪਲੇਟ ਲੱਗਣਾ ਕਾਫੀ ਬੈਨੀਫਿਟ ਹੋਗਾ। ਕਿਸ ਤਰ੍ਹਾਂ ਦੇਖਦੇ ਹੋ, ਕਿੰਨਾ ਫਾਇਦਾ ਹੋਊਗਾ ਤੁਹਾਡਾ ਜੇ ਵਰਦੀ ਦੀ ਪਾਈ ਆ?
ਸਰ, ਫਾਇਦਾ ਤਾਂ ਹੈ ਨਾ ਜੇ ਗੱਡੀਆਂ ਬੰਦ ਕਰਨ।
ਗੱਡੀਆਂ ਕਿਹੜੀਆਂ ਕਿਹੜੀਆਂ ਗੱਡੀਆਂ ਬੰਦ ਕਰਨ?
ਹੁਣ ਸਾਡੇ ਜਿਨ੍ਹਾਂ ਦੀ ਆਰਸੀ ਹੈ ਨਹੀਂ।
ਆਰਸੀ ਹੈ ਨਹੀਂ?
ਹਾਂ।
ਲੇਕਿਨ ਟਾਈਮ ਦਿੱਤਾ ਸਰਕਾਰ ਨੇ ਵੀ ਇਹਨੇ 2 ਮਹੀਨੇ ਟਾਈਮ ਦਿੱਤਾ, ਵੀ ਲੱਗਦਾ ਵੀ ਅਸਰ ਹੁਣ ਹੋਊਗਾ ਸ਼ੁਰੂ?
ਦੇਖੋ ਜੀ, ਜਿਸ ਹਿਸਾਬ ਨਾਲ ਚੱਲ ਰਹੀਆਂ ਗੱਡੀਆਂ, ਮੈਨੂੰ ਤਾਂ ਨਹੀਂ ਲੱਗਦਾ ਕੋਈ ਅਸਰ ਹੋਊਗਾ।
ਲੇਕਿਨ ਹੁਣ ਵਰਦੀ ਸੀ, ਤੁਸੀਂ ਵਰਦੀ ਪਾਈ ਆ, ਆਪਣਾ ਨੰਬਰ ਨੇਮ ਪਲੇਟ ਵੀ ਲਿਖੀ ਆ, ਵੀ ਤੁਹਾਡੀ ਆਪਣੀ ਪਛਾਣ ਹੋਊਗੀ ਇੱਕ?
ਹਾਂ, ਸਭ ਕੁਝ। ਨਹੀਂ, ਸਾਡੀ ਤਾਂ ਪਛਾਣ ਹੋਊਗੀ, ਠੀਕ ਹੈ ਨਾ?
ਇੱਜ਼ਤ ਵੀ ਵਧੂਗੀ।
ਹਾਂ, ਉਹ ਤਾਂ ਹੈ ਹੀ। ਜਿਹਦੇ ਕੋਲ ਕਾਗਜ਼ ਪੂਰੇ, ਉਹਦੀ ਤਾਂ ਆਪਣੇ ਆਪ ਹੀ ਸਾਰਾ ਕੁਝ ਠੀਕ ਆ, ਠੀਕ ਹੈ ਨਾ? ਉਹਨੂੰ ਤਾਂ ਕੋਈ ਟੈਨਸ਼ਨ ਹੈ ਨਹੀਂ। ਪਰ ਹੁਣ ਆ ਤੁਹਾਡੇ ਸਾਹਮਣੇ ਆ, ਕੋਈ ਐਡਰੈਸ ਨਹੀਂ ਲਿਖਿਆ, ਕੋਈ ਕੁਛ ਨਹੀਂ ਲਿਖਿਆ।
ਇਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਹੋਣੀ ਚਾਹੀਦੀ ਹੈ, ਜਿਹੜੀ ਚਾਹੀਦੀ ਚਾਹੀਦੀ ਹੈ।
ਹੋਣੀ ਚਾਹੀਦੀ। ਲੱਗਦਾ ਵੀ ਇਹ ਇਸ ਤਰ੍ਹਾਂ ਜਿਹੜਾ ਟਰੈਫਿਕ ਪੁਲਿਸ ਜਿਹੜਾ ਨਵਾਂ ਉਪਰਾਲਾ ਕੀਤਾ, ਵੀ ਆਉਣ ਵਾਲੇ ਸਮੇਂ ਲੁਧਿਆਣਾ ਟਰੈਫਿਕ ਪੁਲਿਸ ਸਮੱਸਿਆ ਹੱਲ ਹੋ ਜੂਗੀ?
ਮੈਂ ਤਾਂ ਇਹ ਜਾਣਦਾ, ਜੇ ਕੋਈ ਸਵਾਰੀ ਸਮਝਦਾਰ ਹੈ ਨਾ, ਤਾਂ ਉਹ ਸਹੀ ਆਟੋ 'ਚ ਹੀ ਬੈਠੂਗੀ। ਗਲਤ ਆਟੋ 'ਚ ਜੇ ਉਹ ਬੈਠਦੀ ਤਾਂ ਉਹਦੀ ਜ਼ਿੰਮੇਵਾਰ ਉਹ ਆ, ਉਹ 'ਚ ਪੁਲਿਸ ਦਾ ਕੋਈ ਰੋਲ ਨਹੀਂ ਹੈਗਾ। ਹੁਣ ਸਾਡੇ ਐਡਰੈਸ ਲਿਖਿਆ, ਅਸੀਂ ਤਾਂ ਆਪ ਕਵਾਂਗੇ ਸਵਾਰੀ ਨੂੰ ਕਿ ਫੋਟੋ ਖਿੱਚ ਲਓ, ਠੀਕ ਹੈ ਨਾ?
ਬਿਲਕੁਲ ਠੀਕ ਹੈ।
ਜੇ ਹੁਣ ਗਲਤ ਆਟੋ 'ਚ ਬੈਠੋਗੇ, ਉਹਦੀ ਜ਼ਿੰਮੇਵਾਰ ਸਵਾਰੀ ਖੁਦ ਹੈ ਨਾ, ਉਹ 'ਚ ਪੁਲਿਸ ਦਾ ਵੀ ਕੋਈ ਰੋਲ ਨਹੀਂ ਹੈਗਾ। ਜੇ ਆਪਾਂ ਕਹੀਏ ਕਿ ਹਾਂ ਵੀ ਪੁਲਿਸ ਫੜਦੀ ਨਹੀਂ, ਪੁਲਿਸ ਕੀ ਕਰੂਗੀ ਉੱਥੇ ਜੇ ਸਵਾਰੀ ਗਲਤ ਕਰੂਗੀ? ਹੁਣ ਤੁਸੀਂ ਆ, ਤੁਸੀਂ ਜੇ ਮੇਰੇ ਆਟੋ ਦਾ ਸਾਰਾ ਐਡਰੈਸ ਲੈ ਕੇ ਬੈਠੋਗੇ ਤਾਂ ਤੁਹਾਡੀ ਸੇਫਟੀ ਹੈ ਨਾ ਉਹ 'ਚ, ਮੇਰੀ ਤਾਂ ਕੋਈ ਸੇਫਟੀ ਨਹੀਂ ਹੈਗੀ। ਜੇ ਮੈਂ ਤੁਹਾਡੇ ਨਾਲ ਕੋਈ ਗਲਤ ਗੱਲ ਕਰੂੰਗਾ ਤਾਂ ਉਹ 'ਚ ਤਾਂ ਮੈਂ ਹੀ ਫਸਣਾ ਨਾ ਉਹ 'ਚ। ਜੇ ਹੁਣ ਆਪਾਂ ਤੁਸੀਂ ਜਾ ਕੇ ਪੁਲਿਸ ਨੂੰ ਕਹੋਗੇ ਕਿ ਪੁਲਿਸ ਕੁਛ ਨਹੀਂ ਕਰ ਰਹੀ, ਪੁਲਿਸ ਦਾ ਕੋਈ ਰੋਲ ਹੀ ਨਹੀਂ ਹੈਗਾ, ਗਲਤ ਤਾਂ ਤੁਸੀਂ ਚੂਜ਼ ਕੀਤਾ ਨਾ।
ਮੈਂ ਤਾਂ ਮੰਨਦੇ ਹੋ ਵੀ ਇਹ ਟ੍ਰੈਫਿਕ ਪੁਲਿਸ ਲੁਧਿਆਣਾ ਦਾ ਵੀ ਕਾਫੀ ਸਹੀ ਫੈਸਲਾ ਲਿੱਤਾ।
ਇਹ ਸਹੀ ਹੈ। ਹਾਂਜੀ।
ਸਵਾਰੀ ਵੀ ਖੁਦ ਜ਼ਿੰਮੇਵਾਰ ਹੋ ਜੂਗੀ। ਸਵਾਰੀ ਹੁਣ ਦੇਖ ਕੇ ਬੈਠੂਗੀ ਵੀ ਆਟੋ ਵਾਲੇ ਵਰਦੀ ਪਾਈ ਆ, ਅੱਗੇ ਨੰਬਰ ਪਿੱਛੇ ਨੇਮ ਪਲੇਟ ਲੱਗੀ, ਤਾਂ ਕਾਫੀ ਉਹ ਵੀ ਆਪਣੇ ਨੂੰ ਸੁਰੱਖਿਆ 'ਚ ਮਹਿਸੂਸ ਕਰੇਗੀ।
ਹਾਂ, ਹਾਂਜੀ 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 ਹਾਂਜੀ, ਸਹੀ ਹੈ, ਸਹੀ ਹੈ ਜੀ ਇਹ।
ਸੋ ਇਹ ਆਟੋ ਡਰਾਈਵਰ ਭਰਾ ਹੈਗੇ ਜਿਨ੍ਹਾਂ ਨੇ ਇਸ ਗੱਲ ਦਾ ਜਿਹੜਾ ਲੁਧਿਆਣਾ ਟਰੈਫਿਕ ਪੁਲਿਸ ਨੇ ਨਵਾਂ ਉਪਰਾਲਾ ਕੀਤਾ ਵੀ ਹਰ ਡਰਾਈਵਰ ਦੇ ਅੱਗੇ ਨੇਮ ਪਲੇਟ, ਨੰਬਰ ਪਲੇਟ ਬਕਾਇਦਾ ਐਡਰੈਸ ਹੋਊਗੀ, ਤਾਂ ਅਸਰ ਦੇਖਣਾ ਸ਼ੁਰੂ ਹੋ ਗਿਆ। ਜਿਹੜੇ ਜੈਨੂਅਨ ਜਿਹੜੇ ਡਰਾਈਵਰ ਹੁੰਦੇ ਆ, ਉਹ ਇਸ ਗੱਲ ਨੂੰ ਸਮਝਦੇ ਆ ਵੀ ਪਰਿਵਾਰ ਪਾਲਣਾ ਆ। ਤਾਂ ਤੁਸੀਂ ਦੇਖ ਸਕਦੇ ਹੋ ਵੀ ਆਟੋ ਦੇ ਅੱਗੇ ਆਟੋ ਦਾ ਨੰਬਰ ਬਕਾਇਦਾ ਲਿਖਿਆ, ਉਸ ਦੇ ਨਾਲ ਬੰਦੇ ਦਾ ਡਰਾਈਵਰ ਗੱਡੀ ਨਾਮ ਤੇ ਹੋਊਗੀ, ਉਹਦਾ ਨਾਮ ਲਿਖਿਆ ਹੋਇਆ। ਕਿਸ ਤਰ੍ਹਾਂ ਦੇਖਦੇ ਹੋ, ਅੱਜ ਤੁਸੀਂ ਵਰਦੀ ਪਾ ਲਈ ਹੈ, ਲੱਗਦਾ ਵੀ ਇਹ ਤੁਹਾਡੇ ਵਾਸਤੇ ਬਹੁਤ ਬੈਨੀਫਿਟ, ਤੁਹਾਡੀ ਕਿ ਇੱਜ਼ਤ ਦਾ ਵੀ ਸਵਾਲ ਹੋਊਗਾ?
ਦੇਖੋ ਜੀ, ਬਹੁਤ ਵਧੀਆ ਵਾ। ਜੋ ਵੀ ਰੂਲ ਕੱਢੇ ਨੇ ਸਰਕਾਰ ਨੇ, ਚੰਗੇ ਕੱਢੇ ਆ, ਮਾੜੇ ਨਹੀਂ। ਇਹਦੇ ਨਾਲ ਇੱਕ ਤਾਂ ਰਸ਼, ਜਿਹੜੀਆਂ ਬਗੈਰ ਕਾਗਜ਼ਾਂ ਪੱਤਰਾਂ ਤੋਂ ਚੱਲਦੀਆਂ ਉਹ ਗੱਡੀਆਂ ਨੂੰ ਬਹੁਤ ਫਾਇਦਾ, ਉਹ ਬੰਦ ਹੋਣਗੀਆਂ। ਜਿਹੜੇ ਕਿਰਾਏ 'ਤੇ ਚੱਲਦੀਆਂ ਨੇ ਉਹਨਾਂ ਨੂੰ ਵੀ ਬਹੁਤ ਫਾਇਦਾ।
ਹੁਣ ਵਰਦੀ ਪਾਉਣ ਨਾਲ ਮਨ 'ਚ ਥੋੜ੍ਹਾ ਲੱਗਦਾ ਵੀ ਵਰਦੀ ਪਾਈ ਹੋਇਆ ਇੱਜ਼ਤ
ਬਿਲਕੁਲ ਜੀ, ਬਿਲਕੁਲ। ਹੁਣ ਇਹ ਸਾਨੂੰ ਹੈਗਾ ਵਾ ਵੀ ਸਾਨੂੰ ਕੋਈ ਘੇਰ ਨਹੀਂ ਸਕਦਾ ਹੁਣ, ਅਸੀਂ ਸਾਡੇ ਕੋਲ ਸਾਰਾ ਕੁਝ ਪੂਰਾ ਇਸ ਟਾਈਮ ਹਿੱਲਾ ਬਿਲਕੁਲ ਲੱਗੀ ਹੈ ਜੀ।
ਕਿ ਪਿੱਛੇ ਨੰਬਰ ਪਲੇਟ ਲੱਗੀ ਹੈ। ਸੋ ਇਹ ਆਟੋ ਡਰਾਈਵਰ ਜਿਹੜੇ ਮੰਨਦੇ ਇਸ ਗੱਲ ਨੂੰ, ਸਮਝਦੇ ਵੀ ਹੈ ਵੀ ਇੱਕ ਤਾਂ ਜਿਹੜੀ ਇਹ ਟ੍ਰੈਫਿਕ ਪੁਲਿਸ ਜਿਹੜਾ ਨਵਾਂ ਜਿਹੜਾ ਇਨੀਸ਼ੀਏਟਿਵ ਲਿੱਤਾ ਹੈਗਾ, ਉਹਨਾਂ ਵਾਸਤੇ ਕਾਫੀ ਲਾਹੇਵੰਦ ਆ, ਫਾਇਦੇਮੰਦ ਆ, ਇੱਕ ਇੱਜ਼ਤ ਵੀ ਬਣੂਗੀ, ਕਿਉਂਕਿ ਡਰਾਈਵਰ ਦਾ ਉਸ ਗੱਡੀ ਦੇ ਅੱਗੇ ਦਾ ਬਕਾਇਦਾ ਜਿਹੜੇ ਨੰਬਰ ਨੇਮ ਪਲੇਟ ਲੱਗੀ ਆ, ਉਸ ਦਾ ਕਾਫੀ ਬੈਨੀਫਿਟ ਮਿਲਿਆ ਹੈ। ਤੇ ਈ ਰਿਕਸ਼ਾ ਦੇ ਈ ਰਿਕਸ਼ਾ ਨੇ ਵੀ ਅਗਲੀ ਵੇਖੋ ਵਰਦੀ ਪਾਈ ਹੋਈ ਹੈ ਬਕਾਇਦਾ। कैसे देखते हो भी वर्दी पहननी है, काफ़ी अच्छा लगा?
हाँ जी, हाँ जी, अच्छा लगा।
ये बेनिफिट है कि नहीं है? इसका आपको फायदा है?
हाँ, फ़ायदा ही है सर, जब चला रहे हैं तो ठीक है, चल रहा है सर।
ਠੀਕ ਹੈ, ਠੀਕ ਹੈ। ਦੇਖੋ, ਇਹ ਡਰਾਈਵਰ ਭਰਾ ਹੈਗੇ ਆਟੋ ਵਾਲੇ ਜਿਹੜੇ ਮਿਹਨਤਕਸ਼ ਜਿਹੜੇ ਲੋਕ ਹੈ। ਪਿੱਛੇ ਦੀ ਦੇਖ ਸਕਦੇ ਹੋ, ਇਹ ਆਟੋ ਸਟੈਂਡ ਇੱਥੇ ਹੈਗਾ ਜਿਹੜਾ ਲੋਕਲ ਅੱਡੇ ਕੋਲ ਹੈਗਾ ਲੁਧਿਆਣਾ ਦੇ। ਬਕਾਇਦਾ ਹਰ ਬੰਦਾ ਡਰਾਈਵਰ ਹੈ, ਉਹ ਬਕਾਇਦਾ ਵਰਦੀ ਤੁਹਾਨੂੰ ਦਿਖੂਗਾ ਇੱਥੇ। ਤਾਂ ਇਹ ਅੱਜ ਜਿਹੜਾ ਟ੍ਰੈਫਿਕ ਪੁਲਿਸ ਲੁਧਿਆਣਾ ਵੱਲੋਂ ਜਿਹੜਾ ਇੱਕ ਇਨੀਸ਼ੀਏਟਿਵ ਲਿੱਤਾ ਗਿਆ ਸੀ ਤਾਂ ਕਿ ਲੁਧਿਆਣਾ ਸ਼ਹਿਰ ਦੀ ਟ੍ਰੈਫਿਕ ਵਿਵਸਥਾ ਨੂੰ ਸੁਚਾਰੂ ਢੰਗ ਨਾਲ ਰੱਖਿਆ ਜਾਵੇ। ਇਸ ਦੇ ਨਾਲ ਹੀ ਉਹ ਜਿਹੜੇ ਸ਼ਰਾਰਤੀ ਅਨਸਰ ਆਟੋ ਵਾਲੇ ਹੱਥ ਜਿਹੜੇ ਲੁੱਟਾਂ ਖੋਹ ਕਰਦੇ ਸੀ, ਉਹ 'ਤੇ ਬਕਾਇਦਾ ਨਕੇਲ ਕੱਸੀ ਜਾਊਗੀ। ਸੋ ਇਹ ਤੁਸੀਂ ਪਿੱਛੇ ਦੇਖ ਸਕਦੇ ਹੋ, ਤਕਰੀਬਨ ਹਰ ਬੰਦੇ ਨੇ ਇੱਥੇ ਆਪਣੀ ਵਰਦੀ ਪਾਈ ਹੋਈ ਆ। ਭਾਜੀ, ਕਿੱਦਾਂ ਲੱਗਦਾ ਵੀ ਵਰਦੀ ਪਾਈ ਹੈ, ਟ੍ਰੈਫਿਕ ਪੁਲਿਸ ਦਾ ਕਾਫੀ ਵੱਡਾ ਉਪਰਾਲਾ ਕੀਤਾ, ਫਾਇਦਾ ਹੈਗਾ ਤੁਹਾਨੂੰ?
ਹਾਂ, ਬਿਲਕੁਲ ਫਾਇਦਾ ਹੈਗਾ ਜੀ, ਬਿਲਕੁਲ ਫਾਇਦਾ ਹੈਗਾ, ਫਸਟ ਕਲਾਸ, ਇਹ ਜ਼ਰੂਰੀ ਸੀਗਾ।
ਲੱਗਦਾ ਜਿਹੜੇ ਦੂਸਰੇ ਬੰਦੇ ਲੁੱਟ ਖੋਹ ਕਰਦੇ ਸੀ ਤੁਹਾਡੇ ਆਟੋ ਯਾਰਡ 'ਚ, ਉਹਨਾਂ ਦੇ ਨਕੇਲ ਕੱਸੀ ਜਾਊਗੀ?
ਹਾਂ, ਬਿਲਕੁਲ, ਉਹਨਾਂ ਦਾ ਬੇਕਾਰ ਕੰਮ ਹੋਊਗਾ। ਹੁਣ ਇਹ ਤਾਂ ਹੋਊਗਾ ਨਾ ਵੀ ਇਮਾਨਦਾਰ ਬੰਦੇ ਗੱਡੀ ਚਲਾ ਰਹੇ ਆ।
ਬਿਲਕੁਲ ਬਿਲਕੁਲ ਇਮਾਨਦਾਰ ਔਰ ਪਰਿਵਾਰ ਤੁਸੀਂ ਪਾਲਦੇ ਹੋ ਇਹ ਵੀ।
ਹੋਰ ਹਾਂ, ਪਰਿਵਾਰ ਪਾਲਦੇ ਆ। ਹੁਣ ਲੋਕਾਂ ਦੇ ਬਹਿ ਜਾਓ, ਇਹ ਬਿਠਾ ਲੈਂਦੇ ਆ, ਡਰਾਈਵਰ ਆਪ ਚਲਾਉਂਦਾ, ਜਨਾਨੀਆਂ ਪਿੱਛੇ ਲੁੱਟਣ ਨੂੰ ਬਿਠਾ ਲੈਂਦੇ ਆ।
ਹਾਂ ਹਾਂ,
ਹੁਣ ਉਹਨਾਂ ਦਾ ਕੰਮ ਖਰਾਬ ਹੋ ਜਾਊਗਾ। ਉਹ ਬਕਾਇਦਾ ਵਧੀਆ ਕੀਤਾ ਸਰਕਾਰ ਨੇ ਵੀ।
ਤੁਹਾਡਾ ਫਾਇਦਾ ਹੋਵੇ। ਲੱਗਦਾ ਵੀ ਇਹਨਾਂ ਟ੍ਰੈਫਿਕ ਪੁਲਿਸ ਜਿਹੜਾ ਲੁਧਿਆਣੇ ਟ੍ਰੈਫਿਕ ਹੁੰਦਾ ਜ਼ਿਆਦਾ, ਉਹ 'ਚ ਨਕੇਲ ਹੁਣ ਸਹੀ ਸਹੀ ਚਾਲੂ ਹੋ ਜਾਊਗਾ ਹੁਣ।
ਹਾਂ, ਬਿਲਕੁਲ ਸਹੀ ਚੱਲ ਹੋ ਜਾਊਗਾ ਹੁਣ।
ਤੁਸੀਂ ਕਿੱਦਾਂ ਦੇਖਦੇ ਹੋ ਵੀ ਹੁਣ ਡਰਾਈਵਰਾਂ ਨੇ ਵਰਦੀ ਪਾ ਲਈ ਹੈ ਵੀ ਸਰਕਾਰ ਟ੍ਰੈਫਿਕ ਪੁਲਿਸ ਨੇ ਇਹ ਨਵਾਂ ਉਪਰਾਲਾ ਕੀਤਾ, ਫਾਇਦਾ ਹੈਗਾ ਤੁਹਾਡੇ ਲੋਕਾਂ ਨੂੰ, ਸੇਫਟੀ ਤੁਹਾਡੀ ਹੋਊਗੀ,
ये हमें पता है, हिंदी बोलो हिंदी।
ਸੇਫਟੀ ਹੋਊਗੀ ਤੁਹਾਡੀ?
हाँ, सेफ्टी है।
ਸੋ ਸਵਾਰੀਆਂ ਵੀ ਕਹਿੰਦੀ ਸਾਡਾ ਕਾਫੀ ਫਾਇਦਾ ਹੋਊਗਾ ਕਿ ਸੇਫਟੀ ਹੋ ਜਾਊਗੀ। ਵੀ ਆਮ ਜਿਹੜੇ ਲੋਕ ਹੁੰਦੇ ਸੀ ਉਹਨਾਂ ਨੂੰ ਪਤਾ ਲੱਗਦਾ ਨਹੀਂ ਸੀ ਵੀ ਇਹ ਡਰਾਈਵਰ ਕਿੱਥੇ ਜਾਣਾ ਕਿੱਥੇ ਜਾਊਗਾ, ਤੇ ਵਰਦੀ ਪਾਉਣ ਦਾ ਇੱਕ ਨਵਾਂ ਇਸ਼ੂ ਲਿੱਤਾ ਗਿਆ ਸੀ। ਤਾਂ ਅੱਜ ਤਕਰੀਬਨ ਆਟੋ ਵਾਲਿਆਂ ਨੇ ਜਿਹੜੇ ਲੁਧਿਆਣਾ ਦੀ ਗੱਲ ਕਰਦੇ, ਲੁਧਿਆਣਾ ਸ਼ਹਿਰ ਦੇ ਵਿੱਚ ਲੁਧਿਆਣਾ ਟਰੈਫਿਕ ਪੁਲਿਸ ਅਧਿਕਾਰੀਆਂ ਵੱਲੋਂ ਇੱਕ ਅੱਜ ਤੋਂ ਹਰ ਆਟੋ ਦੇ ਅੱਗੇ ਔਰ ਪਿੱਛੇ ਉਹਨਾਂ ਦੇ ਬਕਾਇਦਾ ਆਟੋ ਦੇ ਨੰਬਰ, ਉਹਨਾਂ ਦੇ ਨੇਮ ਔਰ ਬਕਾਇਦਾ ਉਹਨਾਂ ਦੇ ਮੋਬਾਈਲ ਨੰਬਰ ਹੋਣਗੇ। ਇਸ ਦੇ ਨਾਲ ਹੀ ਹਰ ਆਟੋ ਡਰਾਈਵਰ ਇੱਕ ਵਰਦੀ ਪਹਿਨੇਗੀ, ਇੱਕ ਡਰੈਸ ਕੋਡ ਕਰਤਾ ਤਾਂ ਕਿ ਉਹਨੂੰ ਲੱਗੇ ਵੀ ਇਹ ਸ਼ਹਿਰ ਦਾ ਬਾਸ਼ਿੰਦਾ, ਸ਼ਹਿਰ ਦੇ ਵਿੱਚ ਆਟੋ ਵਾਲਾ ਹੈਗਾ। ਭਾਜੀ, ਕੀ ਨੰਬਰ ਤੁਹਾਡਾ?
ਸਾਹਿਲ।
ਆਟੋ ਚਲਾਉਂਦੇ ਹੋ? ਜਿਹੜਾ ਨਵਾਂ ਉਪਰਾਲਾ ਕੀਤਾ ਗਿਆ ਟ੍ਰੈਫਿਕ ਪੁਲਿਸ ਲੁਧਿਆਣਾ ਵੱਲੋਂ, ਲੱਗਦਾ ਤੁਹਾਡੇ ਹੱਕ ਦੇ ਵਿੱਚ ਤੁਹਾਡਾ ਅੱਗੇ ਤੁਹਾਨੂੰ ਬੈਨੀਫਿਟ ਮਿਲ ਜੂਗਾ ਇਸ ਵਾਰ?
ਵਧੀਆ ਜੀ ਭਾਜੀ, ਇਹ ਚੋਰੀ ਚੋਰੀਆਂ ਡਾਕੇ ਡੁਕੇ ਘਟਣਗੇ, ਵਧੀਆ ਰਹੇਗਾ।
ਹਾਂ ਹੂੰ
ਜਿਨ੍ਹਾਂ ਕੋਲ ਤਾਂ ਆਰਸੀ ਲਾਇਸੈਂਸ ਹੈਗੇ ਨੇ ਉਹ ਬੰਦੇ ਚਲਾਣਗੇ, ਜਿਹਨਾਂ ਕੋਲ ਨਹੀਂ ਹੈਗੇ ਅਗਲੇ ਆਪਣਾ ਪੂਰਾ ਕਰਨਗੇ ਆਪਣਾ।
ਹੂੰ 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 ਹਾਂ, ਤੇ ਕਿੱਦਾਂ ਬੰਦੇ ਉਹ ਵੀ ਵਰਦੀ ਪਾਉਣਾ ਕੋਲੇ ਲੱਗਦਾ ਵੀ ਜਿੱਦਾਂ ਵੱਡੇ ਸ਼ਹਿਰਾਂ ਵਰਦੀ ਆਟੋ ਪੈਸੇ ਭਰੂਗੀ,
ਭਾਈ ਸਵਾਰੀ ਵੀ ਪੈਸੇ ਭਰੇਗੀ, ਹਾਂ, ਤੇ ਨਾਲ ਬੈਨੀਫਿਟ ਸਾਰਿਆਂ ਨੂੰ ਮਿਲੇਗਾ। ਜਿਵੇਂ ਕੋਈ ਸਵਾਰੀ ਦਾ ਸਮਾਨ ਰਹਿ ਜਾਏਗਾ, ਜੇ ਉਹਨਾਂ ਕੋਲ ਪਿੱਛੇ ਲੱਗਾ ਹੋਏਗਾ, ਅਗਲੇ ਫੋਟੋ ਖਿੱਚ ਕੇ ਲੈ ਤਾਂ ਸਕਣਗੇ ਆਪਣਾ।
ਇਮਾਨਦਾਰੀ ਸਾਹਮਣੇ ਵੀ ਆਊਗੀ। ਤਾਂ ਲੱਗਦਾ ਤੁਹਾਡੀ ਵੀ ਇੱਕ ਮਿਹਨਤ ਤੁਹਾਡੇ ਸਾਹਮਣੇ ਲੋਕਾਂ ਸਾਹਮਣੇ ਫੈਲੂਗੀ ਆ ਵੀ ਬੰਦੇ।
ਹਾਂਜੀ, ਬਸ ਇਹ ਚਾਰ ਸਵਾਰੀਆਂ ਅਲਾਊਡ ਜਿਹੜੀ ਕੀਤੀਆਂ ਉਹ ਗਲਤ ਹੈ, ਪੰਜ ਬਹਿਣੀਆਂ ਚਾਹੀਦੀਆਂ, ਕਿਉਂਕਿ ਸਵਾਰੀ ਪੂਰੇ ਪੈਸੇ ਨਹੀਂ ਭਰਦੀ।
ਹਾਂ, ਠੀਕ ਹੈ। ਮੰਨਦੇ ਕਿ ਅੱਗੇ ਜਿਹੜਾ ਅੱਗੇ ਪਿੱਛੇ ਸਵਾਰੀ ਸੀ ਅੱਗੇ ਬਿਠਾਉਂਦੇ ਸੀ, ਉਹਨਾਂ ਕਿਤੇ ਕਿਤੇ ਟ੍ਰੈਫਿਕ ਦੀ ਸਮੱਸਿਆ ਵੀ ਆਉਂਦੀ ਸੀ, ਐਕਸੀਡੈਂਟ ਚਾਂਸ ਹੁੰਦੇ ਸੀ।
ਹਾਂਜੀ,
ਇਹ ਵਧੀਆ ਕੀਤਾ ਵੀ ਅੱਗੇ ਡਰਾਈਵਰ ਕੋ ਸਵਾਰੀ ਨਹੀਂ ਬਿਠਾਉਣੀ ਚਾਹੀਦੀ, ਮੰਨਦੇ ਇਸ ਗੱਲ ਨੂੰ?
ਉਹ ਤਾਂ ਭਾਜੀ ਜਾਇਜ਼ ਹੈ ਗੱਲ, ਪਰ ਇਹ ਈ ਰਿਕਸ਼ਾ 'ਚ ਜੇ ਚਾਰ ਸਵਾਰੀਆਂ ਬਿਠਾਉਂਦੇ ਆ ਤਾਂ ਸਵਾਰੀ ਪੈਸੇ ਨਹੀਂ ਭਰਦੀ।
ਤੇ ਬਾਕੀ ਵੱਡੇ ਸ਼ਹਿਰ ਦਿੱਲੀ ਵਰਗੇ ਸ਼ਹਿਰਾਂ ਵਿੱਚ ਵੀ ਅੱਗੇ ਸਵਾਰੀ ਬਿਠਾਉਂਦੇ ਨਹੀਂ, ਪਿੱਛੇ ਓਨੀ ਚਾਰ ਸਵਾਰੀਆਂ ਬਿਠਾਉਂਦੀਆਂ, ਉਹ ਵੀ ਕੰਮ ਕਰਦੀ ਹੈ ਭਰਾ।
ਚਲੋ।
ਲੱਗਦਾ ਅੱਗੇ ਹੁਣ ਤੁਹਾਡਾ ਸਮਾਂ ਬਦਲ ਗਿਆ, ਤੁਹਾਨੂੰ ਫਾਇਦਾ ਹੋਊ।
ਹਾਂਜੀ, ਉਹ ਤਾਂ ਹੈ ਹੀ ਹੈ ਜੀ, ਪਰ ਇਹ ਆ ਜਿਹੜਾ ਟਾਈਮ ਇਹਨਾਂ ਨੂੰ ਦੇਣਾ ਚਾਹੀਦਾ ਥੋੜਾ ਜਿਹਾ।
2 ਮਹੀਨੇ ਦਾ ਟਾਈਮ ਦਿੱਤਾ।
ਦੇ ਤਾ।
ਹਾਂ, 2 ਮਹੀਨੇ ਟਾਈਮ ਮਿਲਿਆ ਹੈਗਾ, ਫਾਇਦਾ ਹੋਊਗਾ।
ਹਾਂਜੀ ਹਾਂ, ਉਹਦਾ ਬੈਨੀਫਿਟ ਹੋਏਗਾ, ਕਿਉਂਕਿ ਕਈਆਂ ਕੋਲ ਪੈਸੇ ਹੈ ਨਹੀਂ, ਖੜੇ ਪੈਰ 15-15 ਹਜ਼ਾਰ ਰੁਪਏ ਕਿੱਥੋਂ ਲਾਣਗੇ ਆਰਸੀ, ਲਾਇਸੈਂਸ, ਇੰਸ਼ੋਰੈਂਸ ਲਈ? ਜਿਹਨਾਂ ਕੋਲ ਤਾਂ ਚੱਲ ਹੈਗੇ ਆ, ਉਹ ਤਾਂ ਲਾ ਦੇਣਗੇ, ਗਰੀਬ ਬੰਦਾ ਮਰਦਾ।
ਜਿਹੜੇ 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 ਸਹੀ ਬੰਦੇ ਹੋਣਗੇ, ਉਹ ਉਹੀ ਆਟੋ ਸਹੀ ਕੰਮ ਕਰਨਗੇ, ਜਿਹੜੇ ਗਲਤ ਹੋਣਗੇ ਬੰਦੇ, ਉਹ ਸ਼ਹਿਰ 'ਚ ਨਹੀਂ ਰਹਿਣਗੇ।
ਹਾਂਜੀ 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 ਉਹ ਤਾਂ ਸਹੀ ਹੈ।
ਸੋ ਜਿੰਨੇ ਵੀ ਹੁਣ ਇਸ ਟਾਈਮ ਤੁਹਾਨੂੰ ਦੱਸੀ ਆਟੋ ਵਾਲੇ ਹੈਗੇ ਆ, ਉਹਨਾਂ ਦੀ ਵਰਦੀਆਂ ਪਾਣੀ ਸ਼ੁਰੂ ਹੈ। ਜਿਹੜੇ ਲੁਧਿਆਣਾ ਟਰੈਫਿਕ ਪੁਲਿਸ ਦਾ ਜਿਹੜਾ ਨਵਾਂ ਉਪਰਾਲਾ ਕੀਤਾ ਸੀ, ਹਰ ਆਟੋ ਡਰਾਈਵਰ ਵਰਦੀ ਪਾ ਦੂਗਾ ਤੇ ਆਪਣੇ ਆਟੋ ਅੱਗੇ ਪਿੱਛੇ ਬਕਾਇਦਾ ਆਪਣੇ ਆਟੋ ਦਾ ਨੰਬਰ, ਆਪਣਾ ਨਾਮ ਔਰ ਮੋਬਾਈਲ ਨੰਬਰ ਮੈਂਸ਼ਨ ਕਰੂਗਾ, ਤਾਂ ਉਸ ਦਾ ਅਸਰ ਲੁਧਿਆਣਾ ਵਿੱਚ ਦੇਖਣਾ ਸ਼ੁਰੂ ਹੋ ਗਿਆ। ਤੇ ਇਸ ਬਾਰੇ ਗੱਲ ਕਰਦੇ ਟ੍ਰੈਫਿਕ ਪੁਲਿਸ ਜਿਹੜੇ ਕਰਮਚਾਰੀ ਖੜੇ, ਉਹਨਾਂ ਵੀ ਗੱਲਬਾਤ ਕਰਦੇ ਕਿਸ ਦਾ ਅਸਰ ਦੇਖਣ ਨੂੰ ਮਿਲ ਰਿਹਾ ਉਹਨਾਂ ਦਾ। ਸੋ ਮੌਜੂਦ ਹੈ ਇਸ ਟਾਈਮ ਲੋਕਲ ਅੱਡੇ ਵਿੱਚ ਟ੍ਰੈਫਿਕ ਪੁਲਿਸ ਵਾਲੇ ਵੀ ਦੇਖੋ ਆਟੋ ਵਾਲੇ ਚੈੱਕ ਕਰਦੇ ਪਏ ਆ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗਾ ਵੀ ਆਟੋ ਵਾਲੇ ਨੂੰ ਕਿਸ ਤਰ੍ਹਾਂ ਰੋਕਦੇ ਆ, ਇਹਦੇ ਵਰਦੀ ਪਾ ਰਹੇ ਹੈਗੇ ਆ, ਵੀ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਆ ਵੀ ਆਟੋ ਵਾਲੇ ਆਪਣੀ ਵਰਦੀਆਂ ਪਾਣ ਤਾਂ ਕਿ ਉਹਦੇ ਚੈਕਿੰਗ ਕਰਨ ਵੀ ਕੀ ਕਾਗਜ਼ ਡਾਕੂਮੈਂਟ ਹੈ ਕਿ ਨਹੀਂ ਹੈ, ਤੇ ਬਕਾਇਦਾ ਉਸ ਦੀ ਚੈਕਿੰਗ ਕੀਤੀ ਜਾ ਰਹੀ ਹੈ। ਪੁੱਛਦੇ ਆ, ਦੇਖੋ, ਦੇਖ ਸਕਦੇ ਹੋ ਵੀ ਇਸ ਡਰਾਈਵਰ ਨੇ ਵੀ ਆਪਣਾ ਪੂਰੀ ਵਰਦੀ ਪਾਈ ਹੋਈ ਹੈ। ਇਹ ਬਹੁਤ ਬੜੀ ਕਿਸ ਤਰ੍ਹਾਂ ਦੇਖਦੇ ਹੋ ਵੀ ਟ੍ਰੈਫਿਕ ਪੁਲਿਸ ਵੱਲੋਂ ਬੜਾ ਇੱਕ ਵੱਡੀਆ ਇੱਕ ਨਵਾਂ ਉਪਰਾਲਾ ਕੀਤਾ ਗਿਆ ਵੀ ਸਾਰੇ ਆਟੋ ਵਾਲੇ ਪਾਣਗੇ ਵਰਦੀ, ਕਿਸ ਤਰ੍ਹਾਂ ਦੇਖਦੇ ਹੋ?
ਇਹਨਾਂ ਨੂੰ ਅਪੀਲ ਕੀਤੀ ਆਪੋ ਆਪਣੀ ਵਰਦੀਆਂ ਪਾਉਣ, ਤਾਂ ਜੋ ਕੋਈ ਜਿਹੜੇ ਗਲਤ ਅਨਸਰ ਨੇ ਵਗੈਰਾ ਚਲਾ ਆਪਣੇ ਕੋਈ ਗੱਡੀ ਆਟੋ ਵਿੱਚ ਬੈਠਦੇ ਨੇ, ਇਹਨਾਂ ਦਾ ਨਾਮ ਨੇਮ ਵਗੈਰਾ ਪੜ੍ਹਿਆ ਹੋਵੇ ਜਾਂ ਸਾਈਡ ਦਾ ਨੰਬਰ ਵਗੈਰਾ ਲਿਖਿਆ ਜਾਏ, ਪੜ੍ਹਿਆ ਜਾਵੇ, ਕੋਈ ਕਿਸੇ ਨਾਲ ਕੋਈ ਇਹੋ ਜਿਹੀ ਘਟਨਾ ਨਾ ਵਾਪਰ ਜਾਵੇ ਕਿਸੇ ਨਾਲ, ਠੀਕ ਨਹੀਂ।
ਲੱਗਦਾ ਵੀ ਜਿਹੜੇ ਸ਼ਰਾਰਤੀ ਅਨਸਰ ਆਟੋ ਦੀ ਆੜ ਦੇ ਵਿੱਚ ਲੁੱਟਖੋਹਾਂ ਕਰਦੇ ਸੀ, ਉੱਥੇ ਵੀ ਨਕੇਲ ਕੱਸੀ ਜਾ ਸਕਦੀ।
ਹਾਂ, ਉਹ ਤੇ ਨਕੇਲ ਕੱਸੀ ਜਾਊਗੀ ਉਹ ਤੇ, ਕਿਉਂਕਿ ਇਹਨਾਂ ਦੀ ਪਹਿਚਾਣ ਆ ਜੀ, ਨੰਬਰ ਲੋਕੀ ਦੇਖਣੇ, ਸਟਿੱਕਰ ਲੱਗਣੇ ਨੇ, ਐਡਰੈਸ ਵਗੈਰਾ ਪ੍ਰੋਪਰ ਲੱਗਿਆ ਹੋਊ ਉੱਪਰ ਇਹਨਾਂ ਦਾ, ਤੇ ਇਸ ਕਰਕੇ ਫਿਰ ਲੋਕਾਂ ਪਬਲਿਕ ਨੂੰ ਸਹੂਲਤ ਮਿਲੇ ਇਸ ਚਲਾਉਣ ਦੀ।
ਇਹਨਾਂ ਲੱਗਦਾ ਵੀ ਹੁਣ ਲੁਧਿਆਣੇ ਟ੍ਰੈਫਿਕ ਸਮੱਸਿਆ ਦਾ ਹੱਲ ਹੁਣ ਜਲਦੀ ਹੋ ਜਾਊਗਾ।
ਹਾਂ, ਇਹਨਾਂ ਨੂੰ ਅਪੀਲ ਕੀਤੀ ਜਾਂਦੀ ਕਿ ਆਪਣੀ ਰੋਂਗ ਪਾਰਕਿੰਗ ਨਾ ਗੱਡੀਆਂ ਖੜਨ, ਕਿਸੇ ਟ੍ਰੈਫਿਕ ਦੀ ਕੋਈ ਪ੍ਰੋਬਲਮ ਨਾ ਆਵੇ, ਵਧੀਆ ਸੇ ਚੱਲਣ ਦਾ ਆਪਣਾ ਢੰਗ ਨਾਲ ਚੱਲਣਾ ਹੈ।
ਇਸ ਦਾ ਨਾਲ ਸਵਾਰੀ ਵੀ ਹੁਣ ਸੁਰੱਖਿਅਤ ਹੈਗੀ।
ਹਾਂ ਸਰ, ਇਸ ਨਾਲ ਜਿਹੜੀ ਸਵਾਰੀ ਵੀ ਉਹ ਸੁਰੱਖਿਅਤ ਰਹੇਗੀ ਉਹਦੇ ਨਾਲ।
ਕਿਸ ਤਰ੍ਹਾਂ ਦੇਖਦੇ ਹੋ ਵੀ ਵਰਦੀ ਪਾਉਣ ਨਾਲ ਇੱਕ ਤਾਂ ਜਿਹੜੇ ਸ਼ਰਾਰਤੀ ਜਿਹੜੇ ਉਹ ਆਟੋ ਵਾਲੇ ਗੈਂਗ ਜਿਹੜੇ ਸੀ, ਹੁਣ ਨਕੇਲ ਕੱਸੀ ਜਾਊਗੀ ਤੇ ਤੁਹਾਨੂੰ ਫਾਇਦਾ ਹੋ ਗਿਆ ਇਸ ਚੀਜ਼ ਦਾ?
ਹਾਂਜੀ ਹਾਂਜੀ। ਹਾਂਜੀ, ਬਹੁਤ ਫਾਇਦਾ ਜੀ।
ਹੋਰ ਤੁਹਾਨੂੰ ਕੀ ਬੈਨੀਫਿਟ ਮਿਲਿਆ ਇਸ ਵਰਦੀ?
ਇੱਕ ਇਹ ਹੈਗਾ ਕਿ ਸਾਡੀ ਇੱਕ ਪਹਿਚਾਣ ਹੈਗੀ ਆ, ਮਤਲਬ ਕੋਈ ਵੀ ਜਿੱਦਾਂ ਹੁਣ ਕੋਈ ਗਲਤ ਕੰਮ ਕਰਦਾ, ਅਗਲਾ ਫੜਿਆ ਜਾਊਗਾ, ਨੰਬਰ ਪਲੇਟ ਸਾਰਾ ਕੁਝ ਮਤਲਬ ਕੰਪਲਸਰੀ ਹੋਣਾ ਚਾਹੀਦਾ ਆ ਆਪਾਂ ਦਾ ਤਾਂ।
ਸਵਾਰੀ ਵੀ ਸੁਰੱਖਿਅਤ ਹੈ,
ਹਾਂਜੀ ਹਾਂਜੀ। ਹੁਣ ਕਈ ਗਲਤ ਤਰੀਕੇ ਦੇ ਨਾਲ ਚਲਾਉਂਦੇ ਨੇ, ਕੋਈ ਕਾਂਡ ਕਰਕੇ ਭੱਜ ਜਾਂਦੇ ਨੇ, ਮਤਲਬ ਅਗਲਾ ਫੜਿਆ ਜਾਏਗਾ, ਅਗਲੇ ਨੂੰ ਸਜ਼ਾ ਮਿਲੇਗੀ ਜੀ।
ਤੁਹਾਡੀ ਵੀ ਬਗੈਰਾ ਇੱਜ਼ਤ ਬਣੀ ਰਹੂ।
ਹਾਂਜੀ ਹਾਂਜੀ, ਸਾਡੀ ਵੀ।
ਕਿੱਥੋਂ ਆ ਰਹੇ ਤੁਸੀਂ ਸਰ?
ਦਿੱਲੀ ਤੋਂ ਜੀ।
ਤੇ ਕਿੱਥੇ ਜਾਣਾ ਤੁਸੀਂ?
ਬੱਸ ਅੱਡੇ।
ਲੱਗਦਾ ਵੀ ਹੁਣ ਆਟੋ ਵਾਲੇ ਲੁਧਿਆਣੇ 'ਚ ਨਾ ਸਾਰੇ ਵਰਦੀਆਂ ਪਾਣੀ ਸ਼ੁਰੂ ਕਰਤੀਆਂ, ਬੈਨੀਫਿਟ ਹੋ ਗਿਆ, ਸਭ ਦੇ ਨੰਬਰ ਨੰਬਰ ਲੱਗੇ ਆ, ਤੁਸੀਂ ਸੁਰੱਖਿਅਤ ਮਹਿਸੂਸ ਕਰੋਗੇ ਆਪਣੇ ਆਪ ਨੂੰ?
ਬਿਲਕੁਲ ਬਿਲਕੁਲ।
ਟ੍ਰੈਫਿਕ ਪੁਲਿਸ ਦਾ ਵਧੀਆ ਉਪਰਾਲਾ ਹੈ।
ਬਿਲਕੁਲ ਸਰ।
ਸੋ ਕਿਤੇ ਨਾ ਕਿਤੇ ਇਸ ਟਾਈਮ ਟ੍ਰੈਫਿਕ ਪੁਲਿਸ ਦਾ ਵੀ ਜਿਹੜਾ ਨਵਾਂ ਉਪਰਾਲਾ ਜਿਹੜਾ ਕੀਤਾ ਗਿਆ ਲੁਧਿਆਣਾ ਵਿਖੇ, ਕਿਤੇ ਨਾ ਕਿਤੇ ਦੱਸਦੀ ਹੈ ਕਿ ਅੱਜ ਇਸ ਦਾ ਅਸਰ ਦੇਖਣ ਨੂੰ ਮਿਲ ਰਿਹਾ। ਜਿਹੜੇ ਲੁਧਿਆਣਾ ਵਿੱਚ ਆਟੋ ਵਾਲੇ ਚਾਹੇ ਉਹ ਈ ਰਿਕਸ਼ਾ ਵਾਲੇ ਹੋਣ, ਉਹਨਾਂ ਦੇ ਜਿਹੜਾ ਟ੍ਰੈਫਿਕ ਪੁਲਿਸ ਵਿਭਾਗ ਵੱਲੋਂ ਜਿਹੜਾ ਉਹਨਾਂ ਨੂੰ ਹਰ ਡਰਾਈਵਰ ਨੂੰ ਇੱਕ ਹਦਾਇਤ ਦਿੱਤੀ ਗਈ ਸੀ, ਉਹ ਆਪਣੇ ਆਟੋ ਦੇ ਅੱਗੇ ਬਕਾਇਦਾ ਨੰਬਰ ਔਰ ਆਪਣਾ ਨੇਮ ਪਲੇਟ ਲਗਾ ਕੇ ਰੱਖਣ, ਇਸ ਦੇ ਨਾਲ ਹੀ ਬਕਾਇਦਾ ਉਹ ਵਰਦੀ ਪਾਉਣ। ਤਾਂ ਇਸ ਦਾ ਅਸਰ ਅੱਜ ਤੋਂ ਹੀ ਸ਼ੁਰੂ ਹੋ ਗਿਆ। ਬੇਸ਼ੱਕ ਟ੍ਰੈਫਿਕ ਪੁਲਿਸ ਅਧਿਕਾਰੀਆਂ ਵੱਲੋਂ ਥੋੜ੍ਹਾ ਸਮਾਂ ਵੀ ਦਿੱਤਾ ਗਿਆ, ਲੇਕਿਨ ਫਿਰ ਵੀ ਜਿਹੜੇ ਜੈਨੂਅਨ, ਜਿਹੜੇ ਸਹੀ ਆਟੋ ਵਾਲੇ ਆਪਣੇ ਪਰਿਵਾਰ ਪਾਲਦੇ ਆ, ਉਹਨਾਂ ਨੇ ਅੱਜ ਤੋਂ ਹੀ ਵਰਦੀਆਂ ਪਾਉਣੀ ਸ਼ੁਰੂ ਕਰ ਦਿੱਤੀਆਂ ਤੇ ਆਪਣੇ ਆਟੋ ਦੇ ਅੱਗੇ ਪਿੱਛੇ ਵੀ ਆਪਣਾ ਨਾਮ ਔਰ ਨੰਬਰ ਪਲੇਟ ਲਗਾਉਣੀ ਸ਼ੁਰੂ ਕਰਤੀ, ਤਾਂ ਕਿ ਸਵਾਰੀਆਂ ਦੀ ਵੀ ਸੁਰੱਖਿਆ ਵਾਸਤੇ ਉਹ ਵਚਨਬੱਧ ਹੈ। ਸੋ ਨਵਾਂ ਉਪਰਾਲਾ ਲੁਧਿਆਣਾ ਵਿੱਚ ਸ਼ੁਰੂ ਹੋਇਆ, ਇਸ ਦਾ ਅਸਰ ਦੇਖਣਾ ਹੋ ਗਿਆ ਤੇ ਅੱਜ ਆਟੋ ਵਾਲੇ ਜਿਹੜੇ ਲੁਧਿਆਣਾ ਵਿੱਚ ਆਟੋ ਵਾਲੇ ਸੀ, ਉਹ ਸਾਰਿਆਂ ਨੇ ਵਰਦੀਆਂ ਪਾਣੀ ਸ਼ੁਰੂ ਕਰ ਦਿੱਤੀਆਂ ਤੇ ਇਸ ਦਾ ਟ੍ਰੈਫਿਕ ਪੁਲਿਸ ਨੂੰ ਵੀ ਕਾਫੀ ਇਸ ਦਾ ਫਾਇਦਾ ਮਿਲ ਸਕਦਾ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera TV, Ludhiana.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।